ਸਾਡਾ ਆਹ ਸਟਾਰ ਪ੍ਰੋਡਕਟ ਹੈ ਜੀ। ਇਹ ਚਾਰ ਤੋਂ ਪੰਜ ਡਿਗਰੀ ਟੈਂਪਰੇਚਰ ਬਿਲਡਿੰਗ ਦਾ ਡਾਊਨ ਕਰਦੀ।
ਠੀਕ
ਇਹ ਅਲੱਗ-ਅਲੱਗ ਜਗ੍ਹਾ ਦੀ ਇੰਡੀਆ ਚੋਂ ਮਿੱਟੀ ਇਕੱਠੀ ਕਰਕੇ ਉੱਥੋਂ ਬਣੇ ਹੋਏ ਨੇ ਕਲਰਸ ਇਹ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਕਲਰ ਨਹੀਂ ਐਡਡ ਹੈ ਤੇ ਇਹਦਾ colour as it is life time ਇਹੀ ਰਹੇਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਐਕਸਪੋਰਟ ਕੁਆਲਿਟੀ ਬ੍ਰਿਕ ਹੈ ਜੀ, ਇਹ ਟੋਟਲੀ ਐਕਸਪੋਰਟ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਪੇਨ ਤੇ ਯੂਕੇ ਜਾ ਰਹੀ ਹੈ ਇਸ ਟਾਈਮ। ਇਹ ਸਾਰੇ ਵਾਟਰਪ੍ਰੂਫ ਹੋਏ ਹੋਏ ਨੇ ਜੀ, ਨਾ ਇਹ 'ਤੇ ਪਾਣੀ ਖੜੇ, ਨਾ ਇਹ 'ਤੇ ਕੋਈ ਡਸਟ ਖੜੇ।
ਠੀਕ ਹੈ ਜੀ। ਠੀਕ ਹੈ ਜੀ।
ਵਾਟਰਪ੍ਰੂਫ ਐਂਡ ਡਸਟ ਪ੍ਰੂਫ ਨੇ ਇਹ। ਐਲੀਵੇਸ਼ਨ ਸਟੋਨ ਆ ਗਏ ਜੀ ਸਾਰੇ ਸਾਡੇ, ਤੇ ਇਹਦੇ ਵਿੱਚ ਸਾਡੇ ਕੋਲ ਮਤਲਬ ਕਿ ਤਕਰੀਬਨ ਪੰਜਾਹ ਪਲੱਸ ਤਰ੍ਹਾਂ ਦੀ ਵੈਰਾਈਟੀ ਹੈ।
ਠੀਕ ਹੈ ਜੀ।
ਇਹ ਵੀ ਸਾਰਾ ਨੈਚੁਰਲ ਹੈ ਜੀ।
ਠੀਕ ਹੈ ਜੀ। ਇਹ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਐਲੀਵੇਸ਼ਨ ਦੇ ਪ੍ਰੋਡਕਟਾਂ ਦੀ ਭਾਲ ਦੇ ਵਿੱਚੋਂ ਨਾ ਤੇ ਪ੍ਰੋਡਕਟ ਤੁਹਾਨੂੰ ਨਹੀਂ ਪਤਾ ਵੀ ਕਿੱਥੋਂ ਮਿਲਨੇ ਆ, ਤਾਂ ਗਰਗ ਬ੍ਰਿਕਸ ਵਾਲਿਆਂ ਦਾ ਨੰਬਰ ਨੋਟ ਕਰ ਲਿਓ, ਐਡਰੈਸ ਵੀ ਦੇਵਾਂਗੇ, ਸਾਰੇ ਪ੍ਰੋਡਕਟ ਮਿਲਨੇ ਆ ਐਲੀਵੇਸ਼ਨ ਨੂੰ ਖੂਬਸੂਰਤ ਬਣਾਉਣ ਵਾਲੇ, ਚਾਹੇ ਸਟੋਨ ਪ੍ਰੋਡਕਟ ਲਾ ਲਓ, ਚਾਹੇ ਕਲੇ ਦੇ ਪ੍ਰੋਡਕਟ ਲਾ ਲਓ, ਹਰ ਇੱਕ ਚੀਜ਼ ਤੁਹਾਨੂੰ ਇੱਕੋ ਜਗ੍ਹਾ ਤੇ ਮਿਲ ਜਾਣੀ ਆ ਤੇ ਔਨ ਸਟਾਕ, ਜਿੰਨਾ ਮਰਜ਼ੀ ਸਟਾਕ, ਤੁਸੀਂ ਗੱਡੀ ਤੇ ਆਓ ਤੇ ਨਾਲ ਦੀ ਨਾਲ ਆਪਣਾ ਪ੍ਰੋਡਕਟ ਲੈ ਕੇ ਜਾਓ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਫਰਮ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਆਪਾਂ।
ਨਮਸਕਾਰ ਜੀ। ਅਸੀਂ ਜੀ ਗਰਗ ਬ੍ਰਿਕਸ ਨਾਮ ਦੀ ਫਰਮ ਹੈ ਜੀ, ਤੇ ਅਸੀਂ ਬਰਨਾਲੇ ਸ਼ਹਿਰ ਵਿੱਚ ਬੈਠੇ ਹਾਂ ਜੀ, ਤੇ ਇੱਥੋਂ ਅਸੀਂ ਪੂਰੇ ਪੰਜਾਬ 'ਚ ਹੋਲਸੇਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਮਤਲਬ ਕਿ ਸਾਡਾ ਸ਼ੋਰੂਮ ਗ੍ਰੀਨ ਐਵੈਨਿਊ ਕਲੋਨੀ 'ਚ ਹੈ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਤੇ ਆਲ ਓਵਰ ਪੰਜਾਬ ਅਸੀਂ ਹੋਲਸੇਲ ਵਿੱਚ ਤੁਹਾਨੂੰ ਪ੍ਰੋਡਕਟਸ ਦੀ ਅਵੇਲੇਬਿਲਟੀ ਕਰਵਾ ਦਾਂਗੇ।
ਜੀ ਬਾਈ ਜੀ, ਹੁਣ ਗੱਲ ਕਰੀਏ ਐਲੀਵੇਸ਼ਨ, ਇੱਕ ਕਹਿੰਦੇ ਹੈ ਨਾ ਘਰ ਦਾ ਐਕਸਟੀਰੀਅਰ ਸਭ ਤੋਂ ਵੱਡਾ ਰੋਲ ਨਿਭਾਉਂਦਾ। ਘਰ ਸੋਹਣਾ ਤਾਂ ਲੱਗਦਾ ਜੇ ਬਾਹਰੋਂ ਸੋਹਣਾ ਬਣਿਆ ਹੋਵੇ, ਅੰਦਰ ਆਪਾਂ ਜਿੰਨਾ ਮਰਜ਼ੀ ਪੈਸਾ ਲਾ ਲਈਏ, ਜਿੰਨਾ ਚਿਰ ਬਾਹਰੋਂ ਲੁੱਕ ਨਹੀਂ ਹੁੰਦੀ ਘਰ ਸੋਹਣਾ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ ਜਾਇਜ਼ ਗੱਲ ਹੈ ਜੀ। ਬਿਲਕੁਲ ਜੀ।
ਬਾਈ ਜੀ, ਹੁਣ ਆਪਣੇ ਕੋਲ ਐਲੀਵੇਸ਼ਨ ਲਈ ਤੇ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਟੋਟਲ ਫਿਰ ਆਪਾਂ?
ਆਪਣੇ ਕੋਲ ਮੇਨ ਪ੍ਰੋਡਕਟ ਸਾਰੇ ਐਲੀਵੇਸ਼ਨ ਦੀ ਹੈ ਜੀ।
ਜੀ।
ਜਿਵੇਂ ਇੱਕ ਤਾਂ ਬ੍ਰਿਕ ਆ ਗਈ ਜੀ ਸਾਰੀ, ਇਹ ਬ੍ਰਿਕ ਲੁੱਕ ਆ ਜਾਂਦੀ ਹੈ, ਜਿੰਨਾ ਕਲੈਡਿੰਗ ਵਰਕ ਹੁੰਦਾ ਇਹ, ਮਤਲਬ ਕਿ ਬਾਕੀ ਆ ਸਟੋਨ ਆ ਗਿਆ ਜੀ ਸਾਰਾ, ਜਿੰਨਾ ਸਟੋਨ ਵਰਕ ਹੈ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਪਹਿਲੇ ਨੰਬਰ ਤੇ ਜਿਵੇਂ ਬ੍ਰਿਕ ਵਾਲੀਆਂ ਆਪਾਂ ਆਮ ਪੁਰਾਣੀਆਂ ਹਵੇਲੀਆਂ ਦੇਖਦੇ ਹਾਂ, ਰੈੱਡ ਬ੍ਰਿਕ ਵਾਲੀਆਂ, ਉਹਦੇ ਵਿੱਚ ਵੀ ਸਾਰੇ ਤਰ੍ਹਾਂ ਦੀ ਆਪਣੇ ਕੋਲੇ ਬ੍ਰਿਕ ਪਈ ਹੈਗੀ।
ਅਤੇ ਇਹ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਪਿਓਰ ਕਲੇ ਦੀ ਬਣੀ ਵੀ ਹੈ ਜੀ, ਕੋਈ ਕੈਮੀਕਲ ਨਹੀਂ ਐਡਡ ਹੈ, ਕੋਈ ਕਲਰ ਨਹੀਂ ਐਡਡ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ
ਅੱਛਾ, ਇਹ ਕਲਰ ਬਾਈ ਫਿਰ ਇੱਕ ਜਿਵੇਂ ਜ਼ਿਆਦਾਤਰ ਆਪਾਂ ਦੇਖਦੇ ਰੈੱਡ ਹੀ ਹੁੰਦਾ ਇੱਟ ਦਾ, ਇਹ ਆਪਣੇ?
ਨਹੀਂ, ਇਹ ਸਾਡੇ ਸਪੈਸ਼ਲ ਬਣਵਾਏ ਹੋਏ ਨੇ ਜੀ, ਮਤਲਬ ਕਿ ਇਹ ਅਲੱਗ-ਅਲੱਗ ਜਗ੍ਹਾ ਦੀ ਇੰਡੀਆ ਚੋਂ ਮਿੱਟੀ ਇਕੱਠੀ ਕਰਕੇ ਉੱਥੋਂ ਬਣੇ ਹੋਏ ਨੇ ਕਲਰਸ ਇਹ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਕਲਰ ਨਹੀਂ ਐਡਡ ਹੈ ਅਤੇ ਇਹਦਾ colour as it is life time ਇਹੀ ਰਹੇਗਾ,
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਲਾਈਫ ਟਾਈਮ ਚਾਹੇ ਉੱਪਰ ਉੱਪਰ ਘਸਾਈ ਚੱਲੀਏ, ਸੇਮ ਹੀ ਨਿਕਲਣਾ ਸਾਰਾ।
ਅੰਦਰ ਤੱਕ ਬਿਲਕੁਲ ਇਹੀ ਰੰਗ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਸਰ ਮੇਨ ਆ ਗਿਆ ਜਿਹੜਾ ਬ੍ਰਿਕ ਦਾ, ਬ੍ਰਿਕ ਇਹ ਕਿੰਨੇ ਇੱਕ ਇੰਚ ਰਹਿ ਜਾਂਦੀ ਹੈ ਕਿ ਉਹ ਤੋਂ ਘੱਟ ਰਹਿ ਜਾਂਦੀ ਜੀ?
ਨਹੀਂ, ਇਹ ਸਤਾਰਾਂ ਐਮ ਐਮ ਮੋਟਾਈ 'ਚ ਹੈ ਜੀ, ਅਤੇ ਇਹਦੀ ਮਤਲਬ ਕਿ ਸਿੰਗਲ ਸਿੰਗਲ ਪੀਸ ਉਵੇਂ ਲੱਗੀ ਜਾਣਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਮਤਲਬ ਇਹਦੀ ਕੋਈ ਲਗਵਾਉਣ ਵਾਸਤੇ ਲੇਬਰ ਚਾਹੀਦੀ ਹੈ, ਉਹ ਕੁਛ ਵੀ ਚਾਹੀਦਾ, ਕੋਈ ਮਟੀਰੀਅਲ ਚਾਹੀਦਾ, ਉਹ ਆਪਣੇ ਕੋਲ ਇੱਕ ਸੌ ਵੀਹ ਬੰਦੇ ਦੀ ਟੀਮ ਹੈ ਜੀ, ਆਲ ਓਵਰ ਪੰਜਾਬ 'ਚ ਵਰਕ ਕਰਦੀ ਹੈ, ਅਤੇ ਉਹ ਵੀ ਅਵੇਲੇਬਲ ਹੋ ਜਾਏਗੀ ਸਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਇਹ ਸਭ ਤੋਂ ਵੱਡੀ ਗੱਲ ਮੈਂ ਜਿਹੜੀ ਪੁੱਛਣੀ ਸੀਗੀ, ਕਿਉਂਕਿ ਪ੍ਰੋਡਕਟ ਤਾਂ ਤੁਹਾਡੇ ਬਾਈ ਬਹੁਤ ਸ਼ਾਨਦਾਰ ਨੇ, ਪਰ ਇੱਕ ਹੁੰਦਾ ਨਾ ਮੈਂ ਆਪਣੇ ਘਰ ਦੇ ਵਿੱਚ ਹੁਣ ਘਰ ਤਿਆਰ ਕਰ ਚੁੱਕਿਆ, ਐਲੀਵੇਸ਼ਨ 'ਚ ਮੈਨੂੰ ਪਸੰਦ ਆ ਗਈ, ਮੈਂ ਇਹ ਚੀਜ਼ ਲਾਉਣੀ, ਜਾਂ ਮੇਰੇ ਆਰਕੀਟੈਕਟ ਨੇ ਮੈਨੂੰ ਦਿੱਤਾ ਹੋਇਆ ਨਕਸ਼ਾ, ਤਾਂ ਮੈਨੂੰ ਇਹ ਡਰ ਪੈ ਜਾਂਦਾ ਵੀ ਯਾਰ ਉਹੋ ਜਿਹਾ ਮਿਸਤਰੀ ਵੀ ਮਿਲੇ ਜਿਹੜੀ ਚੀਜ਼ ਮੈਂ ਲਾ ਰਿਹਾ, ਤਾਂ ਉਹ ਸਾਰਾ ਤੁਸੀਂ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਜਿਹੜੇ ਪ੍ਰੋਡਕਟ 'ਚ ਜਾਨ ਪਾਣੀ ਜੋ ਮਿਸਤਰੀ ਨੇ ਪਾਣੀ ਹੈ ਲੱਗਣ ਤੋਂ ਬਾਅਦ।
ਬਿਲਕੁਲ ਜੀ। ਜੀ।
ਅਤੇ ਮਤਲਬ ਸਾਡੇ ਕੋਲ ਐਕਸਪਰਟ ਬੰਦਿਆਂ ਦੀ ਟੀਮ ਹੈ ਜੀ, ਅਤੇ ਉਹ ਪ੍ਰੋਪਰ ਉੱਥੇ ਇੰਸਟਾਲ ਕਰਕੇ ਆਉਣਗੇ ਸਾਈਟ 'ਤੇ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਇਹਦਾ ਪਰ ਸਕੁਅਰ ਫੁੱਟ ਦੇ ਹਿਸਾਬ ਨਾਲ ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਪ੍ਰਾਈਸ
ਇਹ ਤਕਰੀਬਨ ਨੱਬੇ ਰੁਪਏ ਸਕੁਅਰ ਫੀਟ ਤੋਂ ਸਟਾਰਟ ਹੋ ਕੇ ਜੀ ਇੱਕ ਸੌ ਸੱਠ ਰੁਪਏ ਸਕੁਅਰ ਫੀਟ ਤੱਕ ਜਾਂਦੀ ਹੈ, ਅਤੇ ਉਹ ਡਿਜ਼ਾਈਨ ਅਤੇ ਸਾਈਜ਼ ਦੇ ਹਿਸਾਬ ਨਾਲ ਜੋ ਵੀ ਕਸਟਮਰ ਨੂੰ ਅੱਛਾ ਲੱਗੇ।
ਦੀ? ਜੀ। ਠੀਕ ਹੈ ਜੀ। ਠੀਕ ਹੈ ਜੀ। ਸਟਾਕ ਫੁੱਲ ਹੁੰਦਾ ਬਈ ਜਿੰਨਾ ਮਰਜ਼ੀ?
ਸਟੋਕ ਟਵੰਟੀ ਫੋਰ ਸੈਵਨ ਅਵੇਲੇਬਲ ਹੈ ਜੀ, ਅਤੇ ਮਤਲਬ ਕਿ ਕੋਈ ਐਂ ਨਹੀਂ ਹੈ ਵੀ ਪੰਦਰਾਂ ਦਿਨ ਤੱਕ ਦੇਵਾਂਗੇ, ਦਸ ਦਿਨ ਤੱਕ ਦੇਵਾਂਗੇ, ਅਵੇਲੇਬਿਲਟੀ ਹਮੇਸ਼ਾ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ ਬਈ ਇਹ ਤਾਂ ਹੋ ਗਈ ਗੱਲ ਬ੍ਰਿਕ ਦੀ। ਇਸ ਤੋਂ ਬਾਅਦ ਜੇ ਗੱਲ ਕਰੀਏ ਇਹ ਜਿਹੜੀਆਂ ਨਾ ਹੋਲੋ ਬ੍ਰਿਕਸ ਆ ਜਾਂਦੀਆਂ ਨੇ।
ਇਹ ਸਾਡੀ ਐਕਸਪੋਰਟ ਕੁਆਲਿਟੀ ਬ੍ਰਿਕ ਹੈ ਜੀ, ਇਹ ਟੋਟਲੀ ਐਕਸਪੋਰਟ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਪੇਨ ਅਤੇ ਯੂਕੇ ਜਾ ਰਹੀ ਹੈ ਇਸ ਟਾਈਮ।
ਠੀਕ ਹੈ ਜੀ।
ਹਾਂਜੀ ਹਾਂ, ਇਹ
ਤੇ ਇੰਡੀਆ 'ਚ ਵੀ ਬਈ ਲਾ ਰਹੇ ਜਾਂ ਪੰਜਾਬ 'ਚ ਲਾ ਰਹੇ ਲੋਕ ਇਹਨੂੰ?
ਇੰਡੀਆ 'ਚ ਲਗਾ ਰਹੇ ਨੇ ਜੀ, ਪਰ ਹਜੇ ਥੋੜ੍ਹਾ ਇਹਦਾ ਚਲਨ ਘੱਟ ਹੈ, ਲੋਕ ਜ਼ਿਆਦਾ ਇਹਨੂੰ ਲਗਾਉਂਦੇ ਨੇ, ਬਟ ਇਹਦਾ ਹੁਣ ਟਰੈਂਡ ਆਏਗਾ, ਮਤਲਬ ਕਿ ਆਉਣ ਵਾਲੇ ਟਾਈਮ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੀਆਂ ਨਾ ਆਪਾਂ ਪਿਕਚਰ ਲਾਈਆਂ ਹੋਈਆਂ ਦੋਸਤੋ, ਜਿੱਥੇ ਬਾਈ ਉਹਨਾਂ ਨੇ ਕੰਮ ਕੀਤਾ, ਬਹੁਤ ਸੋਹਣੀ ਲੁੱਕ ਆਉਂਦੀ ਇਹਦੇ ਨਾਲ। ਤੇ ਇਹ ਇਹ ਮਤਲਬ ਆਪਣੀ ਜਿਹੜੀ ਕੰਧ ਆਪਾਂ ਖਿੱਚ ਲਈ ਜੀ ਨੌ ਇੰਚੀ, ਉਹਦੇ ਮੂਹਰੇ ਅਲੱਗ ਲੱਗ ਜਾਂਦੀ।
ਬਿਲਕੁਲ ਜੀ। ਹਾਂਜੀ, ਇਹਦੇ ਉਹ ਨੌ ਇੰਚੀ ਕੰਧ ਦੇ ਮੂਹਰੇ ਅਲੱਗ ਇਹਦੀ ਉਹ ਚਿਣਾਈ ਹੋ ਜਾਣੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬੜੀ ਇਹਦੀ ਸ਼ਾਨਦਾਰ ਲੁੱਕ ਆਉਂਦੀ ਹੈ।
ਇਹ ਇਹ 'ਚ ਕਲਰ ਬਈ ਜਿਵੇਂ ਇਹ ਵਾਈਟ ਮਿਕਸ ਆ ਗਿਆ ਜਿਵੇਂ ਤੇ ਰੈੱਡ।
ਹਾਂਜੀ, ਇਹਦੇ ਵਿੱਚ ਰੈੱਡ ਮਿਲ ਜਾਏਗਾ ਜੀ, ਅਤੇ ਹੋਰ ਵੀ ਇੱਕ ਮਤਲਬ ਸਾਡੇ ਕੋਲ ਚਾਰ ਪੰਜ ਕਲਰਸ ਨੇ, ਉਹ ਅਵੇਲੇਬਲ ਹੋ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਇਹ ਪ੍ਰੋਡਕਟ ਮੈਂ ਦੇਖ ਰਿਹਾ ਨਾਲ ਪਏ ਜਿਹੜੇ।
ਇਹ ਜੀ ਜਾਲੀ ਹੈ ਜੀ, ਇਹ ਵੀ ਪਿਓਰ ਕਲੇ ਦੀ ਹੈ।
ਠੀਕ ਹੈ ਜੀ।
ਇਹ ਜਿਵੇਂ ਕੋਈ ਐਲੀਵੇਸ਼ਨ 'ਤੇ ਚਿਣਾਈ ਹੁੰਦੀ ਹੈ ਉਸ ਦੇ ਕੰਮ ਆਉਂਦੀ ਹੈ, ਅਤੇ ਇਹਦੀ ਬੜੀ ਅੱਛੀ ਲੁੱਕ ਆਉਂਦੀ ਹੈ।
ਜੀ। ਠੀਕ ਹੈ ਜੀ।
ਇਹ ਪਿਓਰ ਕਲੇ ਦੀ ਜਾਲੀ ਹੈ ਇਹ।
ਠੀਕ ਹੈ ਜੀ।
ਹਾਂਜੀ, ਅਤੇ ਇੱਕ ਸਾਡਾ ਆਹ ਸਟਾਰ ਪ੍ਰੋਡਕਟ ਹੈ ਜੀ, ਇਹ ਸਾਡੀ ਰੂਫ ਟਾਈਲ ਹੈ ਜੀ।
ਤੇ ਹਾਂਜੀ। ਠੀਕ ਹੈ ਜੀ।
ਮਤਲਬ ਇਹ ਰੂਫ 'ਤੇ ਲੱਗਦੇ, ਇਹਦੇ ਵਿੱਚ ਹੋਲਸ ਨੇ, ਅਤੇ ਮਤਲਬ ਤੁਸੀਂ ਸਮਝ ਲਓ ਕਿ ਇਹ ਚਾਰ ਤੋਂ ਪੰਜ ਡਿਗਰੀ ਟੈਂਪਰੇਚਰ ਬਿਲਡਿੰਗ ਦਾ ਡਾਊਨ ਕਰਦੀ, ਮਤਲਬ ਕਿ ਬਿਲਕੁਲ ਜੀ ਬਿਲਕੁਲ, ਇਹ ਟੈਂਪਰੇਚਰ ਕੰਟਰੋਲਿੰਗ ਟਾਈਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਠੰਡਾਂ 'ਚ ਗਰਮ ਕਰਦੇ, ਗਰਮੀਆਂ 'ਚ ਠੰਡਾ ਕਰਦੇ ਘਰ। ਠੀਕ ਹੈ ਜੀ। ਇਹ 'ਚ ਵੀ ਦੋ ਕਲਰ ਦੀ ਆਪਸ਼ਨ ਹੈਗੀ ਆ ਬਾਈ।
ਹਾਂਜੀ ਹਾਂ, ਇਹਦੇ ਵਿੱਚ ਸਾਡੇ ਕੋਲ ਦੋ ਕਲਰਸ ਦੀ ਆਪਸ਼ਨ ਹੈ ਜੀ, ਆਹ ਦੋਨੋਂ ਕਲਰ ਆ ਪਏ ਨੇ।
ਠੀਕ ਹੈ ਜੀ। ਇਹਨੂੰ ਬਾਈ ਜਿਵੇਂ ਚਿਨਾਈ 'ਚ ਆਪਾਂ ਦੇਖੀਏ ਵੀ ਛੱਤ 'ਤੇ ਲਾਉਣਾ, ਇਹਦੇ ਲਈ ਕੋਈ ਅਲੱਗ ਐਡਹੈਸਿਵ ਆਉਂਦਾ ਜਾਂ ਸੀਮੈਂਟ ਮਿੱਟੀ ਨਾਲ?
ਨਹੀਂ ਨਹੀਂ, ਬਿਲਕੁਲ ਨੋਰਮਲ ਪ੍ਰੋਸੀਜਰ ਹੈ ਜੀ।
ਜੀ।
ਗਾਰੇ 'ਚ ਲਗ ਲਗਵਾ ਲਓ, ਸੀਮੈਂਟ 'ਚ ਲਗਵਾ ਲਓ, ਜਿਵੇਂ ਆਮ ਭੱਠੇ ਵਾਲੀ ਟਾਈਲ ਲੱਗਦੀ ਹੈ ਜੀ, ਉਹੀ ਪ੍ਰੋਸੀਜਰ ਇਹਦਾ ਹੈਗਾ।
ਜੀ। ਠੀਕ ਹੈ ਜੀ। ਤੇ ਬਾਈ ਹੋਰੀ ਬਹੁਤ ਵਧੀਆ ਕਮਾਲ ਦੇ ਪ੍ਰੋਡਕਟ ਲਈ ਬੈਠੇ ਆ ਦੋਸਤੋ।
ਹਾਂਜੀ,
ਇਹ ਤਾਂ ਮੈਂ ਬਹੁਤ ਰਿਕਮੈਂਡ ਕਰੂੰਗਾ ਸਾਰੇ ਦੋਸਤਾਂ ਨੂੰ, ਕਿਉਂਕਿ ਗਰਮੀਆਂ ਜਦੋਂ ਆਪਾਂ ਕਹਿੰਦੇ ਨਾ ਯਾਰ ਵੀ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਦਾ, ਪਹਿਲਾਂ ਏਸੀ ਛੱਡਣੇ ਪੈਂਦੇ ਨੇ। ਮੰਨ ਲਓ ਇਸ ਤਰੀਕੇ ਦੇ ਆਪਾਂ ਪ੍ਰੋਡਕਟ ਲਾਵਾਂਗੇ, ਦੋ ਤਿੰਨ ਟੈਂਪਰੇਚਰ ਵੀ ਆਪਣਾ ਜੇ ਇੱਕ ਇਕੱਲੀ ਛੱਤ ਨਾਲ ਘਟਦਾ ਤਾਂ ਆਪਣਾ ਬਿਜਲੀ ਦੀ ਬਚਤ ਵੀ ਹੁੰਦੀ ਹੈ ਅਤੇ ਘਰ ਵੀ ਠੰਡਾ ਰਹਿੰਦਾ ਅਤੇ ਘਰ ਦੀ ਲਾਈਫ ਵੀ ਵੱਧਦੀ ਹੈ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ। ਜਿਹੜਾ ਫਸਟ ਫਲੋਰ ਤਪਸ ਮਾਰਦਾ ਉਹ ਮਾਰਨੋਂ ਹਟ ਜਾਂਦਾ, ਮਤਲਬ ਤਪਸ ਨਹੀਂ ਮਾਰਦੀ ਫਸਟ ਫਲੋਰ।
ਠੀਕ ਹੈ ਜੀ।
ਹਾਂਜੀ,
ਅਤੇ ਬਾਈ ਇਸ ਤੋਂ ਇਲਾਵਾ ਇਹ ਇਹ ਜਿਹੜੇ ਪਏ ਆ ਪ੍ਰੋਡਕਟ ਇਹ ਆਪਣੇ?
ਇਹ ਜਿਹੜੀ ਆਪਣੇ ਹਟਸ ਬਣਦੀਆਂ ਜੀ, ਕਲਾਸੀਕਲ ਕੋਠੀਆਂ ਹੁੰਦੀਆਂ, ਕਲਾਸੀਕਲ ਡਿਜ਼ਾਈਨ ਦੀਆਂ, ਉਹਨਾਂ ਵਿੱਚ ਲੱਗਦੇ ਨੇ ਜੀ ਉੱਪਰ ਛੱਤ 'ਤੇ ਸ਼ਿੰਗਲਸ ਲਗਵਾ ਰਹੇ ਨੇ।
ਠੀਕ ਹੈ ਜੀ। ਜਿਵੇਂ ਲੋਕ ਸ਼ਿੰਗਲਸ ਲਵਾ ਰਹੇ ਨੇ ਅੱਜ ਕੱਲ੍ਹ ਜ਼ਿਆਦਾ।
ਇਹ ਜਿੱਥੇ ਲੈਂਟਰ ਪਿਆ ਹੁੰਦਾ ਜੀ, ਉੱਥੇ ਇਹ ਚੀਜ਼ ਲੱਗਦੀ ਹੈ।
ਠੀਕ ਹੈ ਜੀ।
ਇਹ ਕਲੇ ਦਾ ਬਣਿਆ ਹੋਇਆ ਵੀ ਪਿਓਰ, ਮਤਲਬ ਕਿਸੇ ਵੀ ਪ੍ਰੋਡਕਟ 'ਚ ਕੋਈ ਕਲਰ ਕੈਮੀਕਲ ਨਹੀਂ ਐਡਡ ਹੈ, ਸਾਡਾ ਬਿਲਕੁਲ ਨੈਚੁਰਲ ਕੰਮ ਹੈ।
ਤੇ ਬਾਈ ਹੁਣ ਇੱਥੇ ਇਹੀ ਚੀਜ਼ ਪੁੱਛਣੀ ਸੀ ਮੇਰਾ, ਕਿਉਂਕਿ ਸਾਰੇ ਪ੍ਰੋਡਕਟ ਆਪਣੇ ਲਗਭਗ ਐਲੀਵੇਸ਼ਨ ਦੇ ਨੇ, ਧੁੱਪ 'ਚ ਹੀ ਲੱਗਣੇ ਨੇ, ਧੁੱਪ ਮੀਂਹ ਤੇ ਕਹਿੰਦੇ ਇਹਦੇ ਨਾਲ ਕੋਈ ਟੈਂਪਰੇਚਰ ਨਾਲ ਇਹਨੂੰ ਕੋਈ ਫਰਕ ਤਾਂ ਨਹੀਂ ਪੈਂਦਾ ਤਾਂ ਲੌਂਗ ਲਾਈਫ 'ਚ?
ਹਾਂਜੀ, ਬਿਲਕੁਲ ਜੀ। ਸਰ, ਜਿਹੜਾ ਕਲਰ ਤੁਸੀਂ ਇੱਥੋਂ ਲੈ ਕੇ ਜਾਓਗੇ ਉਹ ਲਾਈਫ ਟਾਈਮ ਉਹੀ ਰਹੇਗਾ, ਕਿਉਂਕਿ ਇਹਦੇ ਵਿੱਚ ਕਲਰ ਐਡਡ ਹੀ ਨਹੀਂ ਹੈ।
ਠੀਕ ਹੈ ਜੀ।
ਜੋ ਕੁਦਰਤੀ ਰੰਗ ਹੈ ਉਹੀ ਰੰਗ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਸਰ ਬ੍ਰਿਕਸ ਆ ਗਈ ਤੇ ਜਾਂ ਇਹ ਆ ਗਏ, ਇਹਨਾਂ 'ਚ ਇਹ ਵਾਟਰਪ੍ਰੂਫ ਹੀ ਹੁੰਦੇ ਨੇ ਮਤਲਬ?
ਇਹ ਸਾਰੇ ਵਾਟਰਪ੍ਰੂਫ ਹੋਏ ਹੋਏ ਨੇ ਜੀ, ਨਾ ਇਹ 'ਤੇ ਪਾਣੀ ਖੜ੍ਹੇ, ਨਾ ਇਹ 'ਤੇ ਕੋਈ ਡਸਟ ਖੜ੍ਹੇ।
ਠੀਕ ਹੈ ਜੀ। ਠੀਕ ਹੈ ਜੀ।
ਵਾਟਰਪ੍ਰੂਫ ਐਂਡ ਡਸਟ ਪ੍ਰੂਫ ਨੇ ਇਹ।
ਠੀਕ ਹੈ ਜੀ।
ਹਾਂਜੀ ਹਾਂ, ਇਹ ਮਤਲਬ
ਮਤਲਬ ਜਿਹੜੀ ਘਰ ਦੀ ਲੁੱਕ ਆ ਉਹ ਬਰਕਰਾਰ ਰਹੂ ਹਮੇਸ਼ਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਈ ਇਸ ਤੋਂ ਇਲਾਵਾ ਅੱਗੇ ਸਾਰੇ ਪ੍ਰੋਡਕਟ ਵੀ ਦਿਖਾਵਾਂਗੇ। ਹੁਣ ਬਾਈ ਸਟੋਨ ਵਾਲੀ ਲੁੱਕ, ਇਹ ਵੀ ਅੱਜ ਕੱਲ੍ਹ ਕਾਫੀ ਜਿਹੜੇ ਮਾਡਰਨ ਕੋਠੀਆਂ ਦੇ ਵਿੱਚ ਮਤਲਬ ਦੇਖਣ ਨੂੰ ਮਿਲਦੀ ਆ, ਕਾਫੀ ਚੀਜ਼ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਜੀ।
ਇਹਦੇ ਕਿਹੜੇ ਕਿਹੜੇ ਡਿਜ਼ਾਈਨ ਨੇ ਤੇ?
ਇਹ ਐਲੀਵੇਸ਼ਨ ਸਟੋਨ ਆ ਗਏ ਜੀ ਸਾਰੇ ਸਾਡੇ, ਅਤੇ ਇਹਦੇ ਵਿੱਚ ਸਾਡੇ ਕੋਲ ਮਤਲਬ ਕਿ ਤਕਰੀਬਨ ਪੰਜਾਹ ਪਲੱਸ ਤਰ੍ਹਾਂ ਦੀ ਵਰਾਇਟੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਅਤੇ ਬਾਕੀ ਮਤਲਬ ਉੱਪਰ ਤੁਸੀਂ ਦੇਖ ਸਕਦੇ ਹੋਗੇ ਸਾਰੇ ਤਰ੍ਹਾਂ ਦੇ ਸਟੋਨ ਨੇ। ਇਹ ਵੀ ਸਾਰਾ ਨੈਚੁਰਲ ਹੈ ਜੀ, ਕੋਈ ਕਲਰ ਨਹੀਂ ਐਡਡ ਹੈ ਕਿਸੇ ਚੀਜ਼ 'ਚ, ਕੁਛ ਨਹੀਂ ਐਡਡ ਹੈ।
ਠੀਕ ਹੈ ਜੀ। ਇਹ ਵੀ ਨੈਚੁਰਲ ਹੈ, ਮਤਲਬ ਇਹ ਮੈਨ ਮੇਡ ਨਹੀਂ ਹੈਗੇ, ਸਿੱਧੇ ਕੱਟੇ ਹੋਏ ਪਹਾੜ ਨੇ, ਉਹਨਾਂ ਦੇ ਵਿੱਚੋਂ ਪੀਸ ਕੱਢੇ ਹੋਏ ਆ।
ਬਿਲਕੁਲ ਜੀ, ਪਹਾੜਾਂ 'ਚ ਪੀਸ ਕੱਟ ਕੇ ਆਏ ਹੋਏ ਨੇ, ਕੋਈ ਕਲਰ ਜਾਂ ਕੋਈ ਉਹ ਨਹੀਂ ਹੈ, ਕੰਕਰੀਟ ਬੇਸਡ ਨਹੀਂ ਹੈ।
ਠੀਕ ਹੈ ਜੀ। ਹਾਂ, ਵੀ ਮਤਲਬ ਮਸ਼ੀਨਾਂ ਨਾਲ ਨਹੀਂ ਬਣਾਏ ਗਏ।
ਬਿਲਕੁਲ ਜੀ,
ਹਾਂਜੀ ਬਾਈ, ਹੁਣ ਆਪਾਂ ਇੱਧਰ ਆ ਗਏ, ਇੱਧਰੋਂ ਸ਼ੁਰੂ ਕਰ ਲਈਏ ਬਾਈ ਸਾਰੇ ਪ੍ਰੋਡਕਟ, ਇਹਨਾਂ ਬਾਰੇ ਵੀ ਆਪਾਂ ਜ਼ਰੂਰ ਜਾਣਕਾਰੀ ਲਈਏ ਜੀ।
ਬਿਲਕੁਲ ਜੀ। ਇਹ ਤਾਂ ਜੀ ਸਾਡੇ ਲੈਂਡਸਕੇਪਿੰਗ ਦੇ ਪ੍ਰੋਡਕਟਸ ਆ ਗਏ ਜੀ।
ਠੀਕ ਹੈ ਜੀ।
ਇਹ ਜਿੰਨੇ ਗਾਰਡਨ ਏਰੀਆ ਬਣਦੇ ਨੇ, ਕਿਸੇ ਨੂੰ ਕੋਈ ਸਟੋਨ ਦੀ ਲੋੜ ਹੈ ਕੋਈ ਗਾਰਡਨ 'ਚ ਰੱਖਣ ਲਈ ਜਾਂ ਕੁਛ, ਉਹ ਸਾਰੇ ਇੱਥੇ ਅਵੇਲੇਬਲ ਨੇ ਜੀ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਬਈ ਇਹ ਟੇਬਲ।
ਅਤੇ ਇਹ ਸਾਡੀ ਫਲੋਰਿੰਗ ਆ ਗਈ ਜੀ ਨੀਚੇ, ਮਤਲਬ ਕਿ ਜਿੰਨਾ ਫਲੋਰਿੰਗ ਹੋਣੀ ਹੈਗੀ ਉਹ ਇਹਨਾਂ ਚੀਜ਼ਾਂ ਨਾਲ ਹੀ ਹੋ ਰਹੀ ਅੱਜ ਕੱਲ੍ਹ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੇਨਟੇਨੈਂਸ ਫਰੀ ਆਈਟਮ ਹੈ ਸਰ, ਸਟਰੈਂਥ ਹੀ ਇਹਦੀ ਹੈ।
ਇਹਦੀ ਮਜ਼ਬੂਤੀ ਬਹੁਤ ਜ਼ਿਆਦਾ ਹੋਊ ਨਾ ਬਾਈ?
ਮਤਲਬ ਕਿ ਇਹ ਤੁਸੀਂ ਸਮਝ ਲਓ ਤੀਹ ਤੋਂ ਚਾਲੀ ਐਮ ਐਮ ਮੋਟਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਆਮ ਸਟੋਨ ਆਪਾਂ ਫਲੋਰਿੰਗ 'ਤੇ ਲਗਾਉਂਦੇ ਹਾਂ ਉਹ ਪੰਦਰਾਂ ਐਮ ਐਮ ਹੁੰਦਾ, ਮਤਲਬ ਆਲਮੋਸਟ ਡਬਲ ਹੈ, ਅਤੇ ਹੈਗਾ ਨੈਚੁਰਲ ਹੈ।
ਜੀ, ਡਬਲ ਹੈ ਤੇ ਇੱਕ ਸਾਈਜ਼ ਛੋਟੇ ਕਰਕੇ ਇਹਨੂੰ ਹੋਣਾ ਹੀ ਕੁਛ ਨਹੀਂ ਮੈਨੂੰ ਲੱਗਦਾ।
ਹੋਣਾ ਕੁਛ ਨਹੀਂ, ਉਹਨੇ ਸਾਰੀ ਉਮਰ ਉੱਥੇ ਫਿੱਟ ਹੋ ਜਾਣਾ।
ਠੀਕ ਹੈ ਜੀ। ਇਹ ਵੀ ਸਾਰਾ ਬਈ ਫਿਟਿੰਗ ਦਾ, ਇਹਦੀ ਵੀ ਆਪਣੀ ਟੀਮ ਫਿੱਟ ਕਰਦੀ ਹੈ?
ਹਾਂਜੀ ਹਾਂ, ਬਿਲਕੁਲ। ਤੁਸੀਂ ਜਿਹੜਾ ਡਿਜ਼ਾਈਨ 'ਚ ਫਿੱਟ ਕਰਵਾਉਣਾ ਹੈ, ਇਹਦੇ ਵਿੱਚ ਕਾਫੀ ਡਿਜ਼ਾਈਨ ਆਉਂਦੇ ਨੇ ਫਿਟਿੰਗ 'ਚ ਵੀ, ਅਤੇ ਉਹ ਮਤਲਬ ਸਾਰੀ ਟੀਮ ਆਪਣੇ ਕੋਲ ਹੈ, ਉਹ ਫਿਟਿੰਗ ਕਰਦੇ ਜੀ ਸਾਰੀ ਚੀਜ਼ਾਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਸਕੁਅਰ ਫੁੱਟ 'ਚ ਬਈ ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਇਹਦੀ?
ਇਹ ਤਕਰੀਬਨ ਇਹੀ ਹੈ ਜੀ, ਸਮਝ ਕੇ ਚੱਲੋ ਤੁਸੀਂ ਅੱਸੀ ਤੋਂ ਨੱਬੇ ਰੁਪਏ ਸਕੁਅਰ ਫੀਟ ਦੇ ਤੋਂ ਸਟਾਰਟ ਹੋ ਜਾਂਦਾ।
ਸਟਾਰਟ ਹੋ ਜਾਂਦਾ, ਅੱਗੇ ਆਪਣਾ ਡਿਜ਼ਾਈਨ ਜਾਂ ਆਪਣਾ ਏਰੀਆ ਉਹਦੇ ਹਿਸਾਬ ਨਾਲ ਹੋ ਜਾਂਦਾ।
ਹਾਂਜੀ ਬਿਲਕੁਲ, ਉਹ ਏਰੀਆ ਅਤੇ ਡਿਜ਼ਾਈਨ ਦੇ ਹਿਸਾਬ ਨਾਲ ਉਹ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਬਾਈ ਇਹ ਜਿਹੜੇ ਅੱਗੇ ਆ ਰਹੇ ਨੇ ਸਾਰੇ
ਇਹ ਬਾਕੀ ਆ ਸਲੈਬਸ ਆ ਗਈਆਂ ਜੀ ਸਾਡੀਆਂ ਉੱਪਰ।
ਜੀ, ਇਹ ਸਲੈਬਸ ਬਈ ਕਿੱਥੇ ਕੰਮ ਆਉਂਦੀ? ਐਲੀਵੇਸ਼ਨ 'ਚ ਹੀ ਆਉਂਦੀਆਂ?
ਇਹ ਵਾਲੀਆਂ ਜੀ ਫਲੋਰਿੰਗ 'ਚ ਵੀ ਆਉਂਦੀਆਂ ਅਤੇ ਐਲੀਵੇਸ਼ਨ 'ਤੇ ਵੀ ਆਉਂਦੀਆਂ ਨੇ।
ਅੱਛਾ, ਫਲੋਰਿੰਗ 'ਚ ਵੀ ਆਪਾਂ ਲਾ ਸਕਦੇ ਹਾਂ।
ਬਿਲਕੁਲ, ਇਹ ਵੀ ਮਤਲਬ ਵੀਹ ਤੋਂ ਬਾਈ ਐਮ ਐਮ ਮੋਟੀਆਂ ਨੇ, ਅਤੇ ਮਤਲਬ ਕਿ ਇਹਦੀ ਸਟਰੈਂਥ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿ ਜਿਹੜੀਆਂ ਤੁਸੀਂ ਆਹ ਸਲੈਬਸ ਦੇਖ ਰਹੇ ਹੋ, ਆਹ ਤਿੰਨ, ਇਹ ਐਲੀਵੇਸ਼ਨ 'ਚ ਲੱਗ ਰਹੀਆਂ ਨੇ ਅੱਜ ਕੱਲ੍ਹ ਬਹੁਤ, ਅਤੇ ਮਤਲਬ ਬੜੀ ਸ਼ਾਨਦਾਰ ਲੁੱਕ ਆਉਂਦੀ ਹੈ ਇਹਦੀ ਲੱਗਣ ਤੋਂ ਬਾਅਦ।
ਠੀਕ ਹੈ ਜੀ। ਜੀ। ਠੀਕ ਹੈ ਜੀ। ਮਤਲਬ ਕਿਤੇ ਵੀ ਯੂਜ਼ ਕਰ ਸਕਦੇ ਆ ਤੇ।
ਬਿਲਕੁਲ, ਇਹ ਕੋਠੀ ਨੂੰ ਇੱਕ ਰਿਚ ਲੁੱਕ ਦੇ ਦਿੰਦੀਆਂ ਜੀ ਜਿਹੜੀਆਂ ਸਲੈਬਸ ਨੇ।
ਠੀਕ ਹੈ ਜੀ। ਮਤਲਬ ਪ੍ਰੀਮੀਅਮ ਜਿਵੇਂ ਆਪਾਂ ਲਗਜ਼ਰੀਅਸ ਕਹਿੰਦੇ ਨਾ, ਆਪਾਂ ਘਰ ਬਣਾਇਆ ਹੈਗਾ ਤਾਂ ਉਹਦੇ ਵਿੱਚ ਉਹਦੀ ਲੁੱਕ ਨੂੰ ਇਹ ਇਨਹਾਂਸ ਕਰ ਦਿੰਦੀਆਂ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ। ਇਸ ਤੋਂ ਇਲਾਵਾ ਬਾਈ ਇਹ ਸਾਰੇ ਪ੍ਰੋਡਕਟ ਆ ਗਏ ਤੇ ਬ੍ਰਿਕ ਦੀ ਡਿਜ਼ਾਈਨ ਵੀ ਦਿਖਾਵਾਂਗੇ। ਇਹ ਪ੍ਰੋਡਕਟਾਂ ਦੇ ਵਿੱਚ ਵੀ ਕੀ ਕੀ ਖਾਸੀਅਤ ਆ ਬਾਈ?
ਇਹ ਜੀ ਸਾਰੇ ਮਤਲਬ ਆਪਣੇ ਉਹੀ ਐਲੀਵੇਸ਼ਨ ਦੀ ਪ੍ਰੋਡਕਟ ਨੇ।
ਜੀ।
ਇਹ ਕਲਾਸੀਕਲ ਕੋਠੀਆਂ 'ਚ ਜ਼ਿਆਦਾ ਲੱਗਦੇ ਨੇ।
ਜੀ।
ਹਾਂਜੀ, ਇਹ ਸਾਰਾ ਹੱਥ ਦਾ ਕੰਮ ਹੋਇਆ ਹੋਇਆ, ਮਤਲਬ ਇਹ ਹੈਂਡ ਕਟਿੰਗ ਦੇ ਪ੍ਰੋਡਕਟਸ ਨੇ ਸਾਰੇ।
ਠੀਕ ਹੈ ਜੀ। ਹੈ ਓਰੀਜਨਲ ਮਤਲਬ ਸਟੋਨ ਹੀ ਹੈ।
ਓਰੀਜਨਲ ਸਟੋਨ ਜੀ ਸਾਰਾ, ਕੋਈ ਕਲਰ ਨਹੀਂ ਐਡਡ ਹੈ ਅਤੇ ਮਤਲਬ ਇਹਨੇ ਲਾਈਫ ਟਾਈਮ ਐਵੇਂ ਹੀ ਰਹਿਣਾ ਜਿਵੇਂ ਤੁਸੀਂ ਇੱਥੋਂ ਲੈ ਕੇ ਜਾਓਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਪਤਾ ਹੀ ਹੈ ਵੀ ਪਹਾੜਾਂ ਨੂੰ ਤਾਂ ਹੋਣੀ ਕੀ ਹੈਗਾ। ਤੇ ਮ- ਬਾਈ ਜੀ, ਹੁਣ ਬ੍ਰਿਕ ਦੀ ਗੱਲ ਕਰੀਏ ਆਪਾਂ, ਬ੍ਰਿਕ ਦੇ ਵਿੱਚ ਸਾਰੇ ਕਲਰਾਂ ਦੀ ਆਪਸ਼ਨ ਅਵੇਲੇਬਲ ਰਹਿੰਦੀ ਆਪਾਂ ਨੂੰ?
ਆਪਣੇ ਕੋਲ ਛੇ ਕਲਰ ਨੇ ਜੀ ਟੋਟਲ ਬ੍ਰਿਕ 'ਚ।
ਠੀਕ ਹੈ ਜੀ।
ਮਤਲਬ ਤੁਸੀਂ ਆਹ ਦੇਖ ਸਕਦੇ ਹੋਗੇ, ਮਤਲਬ ਤਿੰਨ ਆਹ ਪਏ ਨੇ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਅਤੇ ਬਾਕੀ ਆਹ ਸਾਰਾ ਇੱਥੇ ਲੱਗਿਆ ਹੋਇਆ ਸੀਕੁਐਂਸ।
ਠੀਕ ਹੈ ਜੀ।
ਹਾਂਜੀ ਹਾਂ, ਅਤੇ ਆਪਣੇ ਕੋਲ ਤਿੰਨ ਸਾਈਜ਼ 'ਚ ਅਵੇਲੇਬਲ ਹੈਗੀ।
ਜੀ।
ਨੌ ਇੰਚੀ ਬਾਈ ਤਿੰਨ ਇੰਚੀ ਆ ਗਿਆ ਜੀ, ਆਹ ਨੌ ਇੰਚ ਬਾਈ ਦੋ ਇੰਚ ਦੀ ਆ ਗਈ ਜੀ, ਅਤੇ ਨੌ ਇੰਚੀ ਬਾਈ ਡੇਢ ਇੰਚੀ ਆ ਗਈ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਈ ਜਿਹੜੇ ਫਲੋਰ ਤੇ ਆਪਾਂ ਦੇਖਦੇ ਹੁੰਦੇ ਡਿਜ਼ਾਈਨ ਵਗੈਰਾ ਪਾਉਂਦੇ ਆ ਲੋਕ, ਫੁੱਲ ਵਗੈਰਾ ਬਣਾਉਣੇ ਆ, ਉਹਨਾਂ ਵਾਸਤੇ ਇਹ ਟਾਇਲ ਮਤਲਬ ਦਾ ਬੈਸਟ ਰਹਿੰਦੀ ਉਹ ਨਾ ਬਾਈ?
ਬਿਲਕੁਲ ਜੀ, ਬਿਲਕੁਲ ਜੀ, ਇਹ ਫਲੋਰਿੰਗ ਪੇਵਰਸ ਹੀ ਹੈ ਜੀ ਸਪੈਸ਼ਲੀ।
ਠੀਕ ਹੈ ਜੀ।
ਇਹ ਪੈਂਤੀ ਐਮ ਐਮ ਮੋਟਾ ਆਏਗਾ ਜੀ ਅਤੇ ਮਤਲਬ ਇਹ ਫਲੋਰਿੰਗ ਲਈ ਹੀ ਬਣਾਇਆ ਸਾਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਨੌ ਸਾਢੇ ਚਾਰ ਦਾ ਸਾਈਜ਼ ਹੈ।
ਇਹ 'ਚ ਵੀ ਤਿੰਨ ਕਲਰਾਂ ਦੀ ਆਪਸ਼ਨ ਮਿਲ ਜਾਂਦੀ ਹੈਗੀ। ਤੇ ਬਈ ਹੁਣ ਜੇ ਮੇਨ ਗੱਲ ਆਉਂਦੀ ਹੈ ਕਿ ਕਸਟਮਰ ਆਉਂਦਾ, ਇੱਕ ਆਰਡਰ ਦਿੰਦਾ, ਤੇ ਕਿੰਨੇ ਟਾਈਮ 'ਚ ਆਪਾਂ ਮਤਲਬ ਆਰਡਰ ਡਿਲੀਵਰ ਕਰ ਦਿੰਦੇ ਆ, ਤੇ ਉਦੋਂ ਬਾਅਦ ਫਿਟਿੰਗ ਦਾ ਜਿਹੜਾ ਟੀਮ ਦੇਣੀ ਹੁੰਦੀ ਆ ਆਪਾਂ ਇੱਕ, ਉਹ ਕਿੰਨਾ ਟਾਈਮ?
ਹਾਂਜੀ ਹਾਂਜੀ, ਸਾਡਾ ਜੀ ਨਾਈਨਟੀ ਨਾਈਨ ਪਰਸੈਂਟ ਸਾਡੇ ਕੋਲ ਹਰ ਚੀਜ਼ ਸਟੋਕ 'ਚ ਹੈ।
ਠੀਕ ਹੈ ਜੀ।
ਮਤਲਬ ਕਿ ਹਰ ਚੀਜ਼ ਤੁਹਾਨੂੰ ਔਨ the spot available ਮਿਲੇਗੀ। ਅਸੀਂ ਉੱਦਣ ਹੀ ਮਤਲਬ ਕਿ ਮਾਲ ਸਪਲਾਈ ਕਰ ਸਕਦੇ ਹਾਂਗੇ।
ਜੀ।
ਅਤੇ ਜਿਹੜੀ ਲੇਬਰ ਦੀ ਗੱਲ ਰਹਿ ਗਈ, ਉਹ ਸਾਡੇ ਕੋਲ ਇੱਕ ਸੌ ਵੀਹ ਬੰਦੇ ਦੀ ਟੀਮ ਹੈ ਜੀ, ਅਤੇ ਉਹ ਨਾਲ ਦੀ ਨਾਲ ਹੀ ਉਹ ਪਹੁੰਚ ਜਾਏਗੀ।
ਆਲ ਓਵਰ ਪੰਜਾਬ, ਹਰਿਆਣਾ, ਕਿਤੇ ਮਰਜ਼ੀ?
Punjab, Haryana, all over North India ਜੀ।
ਠੀਕ ਹੈ ਜੀ।
ਹਾਂਜੀ ਹਾਂ, ਜਿਹੜਾ ਜਿਹੜਾ ਕਲੇ ਦਾ ਪ੍ਰੋਡਕਟ ਹੈ, ਇਹ ਸਾਡਾ ਬੰਗਲੌਰ ਤੱਕ ਜਾਂਦਾ ਹੈ।
ਨਾਰਥ 'ਚ ਬਸ। ਠੀਕ ਹੈ ਜੀ।
ਮਤਲਬ ਸਾਡੇ ਡੀਲਰਸ ਇੱਥੋਂ ਬੰਗਲੌਰ ਤੱਕ ਲੈ ਕੇ ਜਾਂਦੇ ਨੇ ਅਤੇ ਉਹ ਬੰਗਲੌਰ ਸਪਲਾਈ ਹੋ ਰਿਹਾ ਟੋਟਲ ਮਾਲ।
ਜੀ। ਜੀ। ਲਗਭਗ ਜੇ ਕਹਿ ਦਈਏ ਵੀ ਪੂਰੇ ਇੰਡੀਆ ਦੇ ਵਿੱਚ ਚੇਨ ਬਣੀ ਹੋਈ ਹੈ ਵੀ ਬਾਈ ਹੋਰਾਂ ਦੇ ਪ੍ਰੋਡਕਟ ਜਾਂਦੇ ਨੇ। ਤੇ ਜਿਹੜੇ ਵੀ ਮਿੱਤਰ ਨਾ ਅਮ ਆਪਣੇ ਘਰ ਨੂੰ ਸੋਚਦੇ ਨੇ ਯਾਰ ਵੀ ਬਾਹਰ ਮੈਂ ਲੁੱਕ ਕੇ ਦੇਣੀ ਆ, ਮੈਨੂੰ ਮਿਸਤਰੀ ਨਹੀਂ ਲੱਭ ਰਹੇ ਜਾਂ ਮੈਨੂੰ ਪ੍ਰੋਡਕਟ ਨਹੀਂ ਲੱਭਦਾ, ਤਾਂ ਇੱਕ ਵਾਰ ਬਾਈ ਹੋਰਾਂ ਕੋਲ ਤੁਸੀਂ ਗੇੜਾ ਮਾਰ ਜਿਓ। ਨੰਬਰ ਮੈਂ ਸਕਰੀਨ ਤੇ ਦਿੱਤਾ ਗਾ।
ਬਿਲਕੁਲ ਜੀ, ਬਿਲਕੁਲ।
ਸਾਰੇ ਪ੍ਰੋਡਕਟ ਬਹੁਤ ਵਧੀਆ ਕੁਆਲਿਟੀ ਵਾਲੇ ਆ। ਅੱਗੇ ਰੇਂਜ ਵੀ ਆਪਾਂ ਦੱਸਦੇ ਵੀ ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈਗੀ। ਤੇ ਸਭ ਤੋਂ ਮੇਨ ਜਿਹੜੀ ਚੀਜ਼ ਰਹਿ ਜਾਂਦੀ ਆ, ਆਪਣੇ ਦਿਲ 'ਚ ਕਿਤੇ ਨਾ ਕਿਤੇ ਇਹ ਵਹਿਮ ਹੁੰਦਾ ਵੀ ਯਾਰ ਟਾਈਮ ਲੱਗ ਜਾਊਗਾ ਮਿਸਤਰੀ ਤੋਂ, ਕਿਉਂਕਿ ਬਾਈ ਹੋਰਾਂ ਕੋਲ ਕਹਿੰਦੇ ਸਾਰੇ ਪੰਜਾਬ 'ਚ ਸਾਡੀ ਟੀਮਾਂ ਹੈਗੀਆਂ, ਕਿੱਥੇ ਵੀ ਤੁਸੀਂ ਕੰਮ ਕਰਾਉਣਾ ਹੈਗਾ, ਨਾਲ ਦੀ ਨਾਲ ਔਨ the spot ਤੁਹਾਨੂੰ ਟੀਮਾਂ ਦਾ ਜਿਹੜਾ ਅ, ਕੰਮ ਸ਼ੁਰੂ ਤੁਹਾਡਾ ਹੋ ਜਾਊਗਾ। ਤੇ ਬਾਈ ਜੀ, ਅ, ਦੁਬਾਰਾ ਲੋਕੇਸ਼ਨ ਜ਼ਰੂਰ ਦੱਸ ਦੀ ਆਪਣੀ, ਬਰਨਾਲੇ ਦੇ ਵਿੱਚ ਕਿੱਥੇ ਜੇ ਪੈਂਦੀ ਆ ਆਪਣੀ?
ਇਹ ਬਰਨਾਲੇ ਗ੍ਰੀਨ ਵੈਨਿਊ ਕਲੋਨੀ ਹੈ ਜੀ, ਉਹਦੇ ਮਤਲਬ ਅੰਦਰ ਆਪਣਾ ਸ਼ੋਰੂਮ ਹੈ ਅਤੇ ਗਰਗ ਬ੍ਰਿਕਸ ਨਾਮ ਤੋਂ ਆਪਣੀ ਫਰਮ ਹੈ ਅਤੇ ਆਪਣੇ ਕੋਲ ਸਾਰੀ ਚੀਜ਼ਾਂ ਅਵੇਲੇਬਲ ਹੋ ਜਾਣਗੀਆਂ।
ਜੀ। ਜੀ।
ਕੋਈ ਐਲੀਵੇਸ਼ਨ ਸਟੋਨ ਚਾਹੀਦਾ, ਕੋਈ ਕਲੇ ਦਾ ਪ੍ਰੋਡਕਟ ਚਾਹੀਦਾ, ਕਲੇ ਕਲੈਡਿੰਗ ਚਾਹੀਦੀ ਹੈ, ਕੋਈ ਫਲੋਰਿੰਗ ਲਈ ਤੁਹਾਨੂੰ ਸਟੋਨ ਚਾਹੀਦਾ, ਹਰ ਚੀਜ਼ ਅਵੇਲੇਬਲ ਹੈ ਅਤੇ ਇਨ ਸਟੋਕ ਅਵੇਲੇਬਲ ਹੈ।
ਜੀ। ਤੇ ਬਾਈ ਦੇ ਸਟਾਕ ਵੀ ਦਿਖਾਵਾਂਗੇ ਤੇ ਉੱਥੇ ਚੱਲਦੇ ਹਾਂ ਹੁਣ। ਧੰਨਵਾਦ ਦੋਸਤੋ।